ਸਤਿ ਸ਼੍ਰੀ ਅਕਾਲ ਜੀ, JVS time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ 40 ਮੁਕਤਿਆਂ ਦੀ ਯਾਦ ਵਿੱਚ ਜੋ ਮਾਘੀ ਦਾ ਮੇਲਾ ਲੱਗਦਾ ਤਖ਼ਤੂਪੁਰਾ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਤੇ ਅੱਜ ਸ਼੍ਰੋਮਣੀ ਅਕਾਲੀਦਲ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਸਾਡੇ ਨਾਲ ਸੀਨੀਅਰ ਆਗੂ ਖਣਮੁੱਖ ਭਾਰਤੀ ਮੌਜੂਦ ਨੇ। ਭਾਰਤੀ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ 10 ਸਾਲ ਬਾਅਦ ਜਿਹੜਾ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ?
ਅੱਜ ਸ਼੍ਰੋਮਣੀ ਅਕਾਲੀਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅੱਜ ਜਿਹੜੀ ਕਿ ਤਖ਼ਤੂਪੁਰਾ ਤਿੰਨ ਪਾਤਸ਼ਾਹੀ ਚਰਨ ਛੋਹ ਧਰਤੀ ਦੇ ਉੱਤੇ ਮਾਘੀ ਦੀ ਕਾਨਫਰੰਸ ਰੱਖੀ ਗਈ ਆ। ਉਹਦੇ ਵਿੱਚ ਤੁਸੀਂ ਦੇਖ ਰਹੇ ਆ ਵੀ ਇੱਥੋਂ ਤੋਂ ਲੈ ਕੇ 2 ਕਿਲੋਮੀਟਰ ਤੇ ਜਿੱਥੇ ਪਾਰਕਿੰਗ ਆ, ਸਾਰਾ ਰਾਹ ਫੁੱਲ ਆ ਤੇ ਬਹਿਣ ਲਈ ਜਗ੍ਹਾ ਥੋੜੀ ਰਹਿ ਗਈ ਤੇ ਤਕਰੀਬਨ 2 ਏਕੜ ਜਗ੍ਹਾ ਆਪਣੇ ਕੋਲੇ ਤੇ ਉਹਦੇ ਵਿੱਚ ਬਹਿਣ ਲਈ ਜਗ੍ਹਾ ਕਮ ਆ। ਇਹਦਾ ਇਹ ਆ ਵੀ ਜਿਹੜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਰਬਾਰ ਸਾਹਿਬ ਦੇ ਵਿੱਚ ਮਾਫੀ ਮੰਗੀ ਸੀ, ਉਹਦਾ ਇੰਨਾ ਕੁ ਅਸਰ ਹੋਇਆ ਵੀ ਲੋਕ ਬੇਤਾਜ ਜੁੜਨ ਨੂੰ ਤਿਆਰ ਹੋ ਗਏ ਆ। ਤੇ ਮੈਂ ਇਹ ਚਾਹੁੰਦਾ ਵੀ ਜੇ ਮਾਫੀ ਪਹਿਲੇ ਮੰਗੀ ਜਾਂਦੀ, ਹੋ ਸਕਦਾ ਅੱਜ ਪੋਜੀਸ਼ਨ ਕੁਝ ਹੋਰ ਹੁੰਦੀ, ਪਰ ਦੇਰ ਆਏ ਦਰੁਸਤ ਆਏ। ਪ੍ਰਧਾਨ ਜੀਆਂ ਦਾ ਧੰਨਵਾਦ ਆ। ਤੇ ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੀ ਕਿ ਆਮ ਤੇ ਕਾਂਗਰਸ ਨੇ ਫਿਕਸ ਮੈਚ ਲੜ ਕੇ ਇਹ ਸਰਕਾਰ ਬਣਾਈ ਸੀ। ਤੁਸੀਂ ਦੇਖ ਲਓ ਕਾਂਗਰਸ ਨੂੰ ਵੋਟ ਕਿੰਨੀ ਪਈ, 2000, 1000, 500, 5000, ਇਹ ਕੋਈ ਵੋਟਾਂ ਹੈ? ਉਹ ਸਾਰੀਆਂ ਵੋਟਾਂ ਇਹਨਾਂ ਨੇ ਉਹਨਾਂ ਨੂੰ ਪਵਾਈਆਂ ਤੇ ਫਿਕਸ ਹੁਣ ਇਕੱਠੇ ਵੀ ਹੋ ਗਏ। ਇਸ ਕਰਕੇ ਇਹ ਲੋਕਾਂ 'ਚ ਨੰਗੇ ਹੋ ਗਏ ਤੇ ਇਹਨਾਂ ਦਾ ਦੇਖੋ ਆਉਣ ਵਾਲੇ ਸਮੇਂ 'ਚ ਬਣਦਾ ਕੀ।
ਜੀ, ਜੇ ਪ੍ਰਧਾਨ ਜੀ ਗੱਲ ਕਰੀਏ, ਪ੍ਰਧਾਨ ਸਾਹਿਬ ਜੀ, ਬਾਦਲ ਸਾਹਿਬ ਜੀ ਕਦੋਂ ਘਰ ਆਏ ਜੀ?
ਬਾਦਲ ਸਾਹਿਬ ਬਸ 10 ਮਿੰਟ ਦੇ ਵਿੱਚ ਵਿੱਚ ਇੱਥੇ ਪਹੁੰਚਣ ਲੱਗੇ, ਨੇੜੇ ਹੀ ਆ।
ਜੀ। ਔਰ ਜੇ ਪਿੰਡ ਵਾਸੀਆਂ ਦੀ ਗੱਲ ਕਰੀਏ, ਦੇਖਿਆ ਕਿ ਕਾਫੀ ਜਗ੍ਹਾ ਦੀ ਗੱਲ ਕਰੀਏ ਕਿ ਇਕੱਠ ਬਹੁਤ ਜ਼ਿਆਦਾ ਹੋ ਰਿਹਾ, ਕਿੱਥੋਂ ਕਿੱਥੋਂ ਜਿਹੜੇ ਲੋਕ ਪਹੁੰਚੇ?
ਆਪਣਾ ਕੋਕ ਮੋਗੇ ਜ਼ਿਲ੍ਹੇ ਦਾ ਇਕੱਠ ਹੈ ਜੀ।
ਦਰਸ਼ਕੋ, ਜਾਣਕਾਰੀ ਲਈ ਦੱਸ ਦਈਏ ਕਿ ਜਿਹੜਾ ਇਕੱਠ ਆ ਉਹ ਮੋਗਾ ਜ਼ਿਲ੍ਹੇ ਦਾ ਹੈ, ਪੰਜਾਬ ਪੱਧਰ ਦਾ ਨਹੀਂ ਆ। ਫਿਲਹਾਲ ਥੋੜੇ ਸਮੇਂ ਦੇ ਵਿੱਚ ਹੀ ਜਿਹੜੇ ਪ੍ਰਧਾਨ ਸਾਹਿਬ ਸੁਖਬੀਰ ਬਾਦਲ ਇੱਥੇ ਪਹੁੰਚ ਰਹੇ ਨੇ। ਸੋ ਬਣੇ ਰਹੋ JVS time ਦੇ ਨਾਲ।
ਜਦੋਂ ਕਦੇ ਮੱਸੇ ਰੰਗਣ ਦੇ ਹੁਣ ਖਬਰਦਾਰ ਦੇ ਫੀਤਾ ਮੇਰੋ ਚੱਲ ਕੇ ਰੋਜ਼ ਜਾਨੋਂ ਮਾਰਨਗੇ, ਫੀਤਾ ਮੇਰੋ ਚੱਲ ਕੇ ਰੋਜ਼ ਜਾਨੋਂ ਮਾਰਨ।
ਵਿਹੜਿਆਂ ਦੇ ਵਿੱਚ ਧਰਮਸ਼ਾਲਾ ਬਣਾਈਆਂ, ਸ਼ਗਨ ਸਕੀਮਾਂ ਚਾਲੂ ਕੀਤੀਆਂ, ਹੋਰ ਕੀ ਹੋਰ ਬੱਚੀਆਂ ਨੂੰ ਜੋ ਦੂਜੇ ਪਿੰਡਾਂ ਦੇ ਵਿੱਚ ਸਕੂਲਾਂ 'ਚ ਪੜ੍ਹਨ ਜਾਂਦੀਆਂ ਸੀ ਉਹਨਾਂ ਨੂੰ ਸਾਈਕਲ ਦਿੱਤੇ, ਸ਼ਗਨ ਸਕੀਮਾਂ ਵਰਗੀਆਂ ਹੋਰ ਬਹੁਤ ਸਹੂਲਤਾਂ। ਅੱਜ ਮਨ ਕਰਦਾ ਤਕਰੀਬਨ 15-20 ਮਿੰਟ ਲਾਉਣ ਨੂੰ, ਪਰ ਪ੍ਰਧਾਨ ਜੀ ਨੇ ਮਗਰੋਂ ਹੁਕਮ ਕਰਤਾ ਬਈ ਬਾਹਲਾ ਟਾਈਮ ਨਹੀਂ ਤੁਹਾਨੂੰ ਦੇ ਸਕਦੇ। ਮੈਂ ਇਸ ਮੌਕੇ ਤੇ ਸਾਰੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਸਰਦਾਰ ਜਗਰੂਪ ਸਿੰਘ ਜੀ ਖੋਸਾ ਸਾਬਕਾ ਚੇਅਰਮੈਨ ਸਾਹਿਬ ਨੇ ਆਪਣੀ ਹਾਜ਼ਰੀ ਉੱਥੇ ਲਵਾਉਣ ਲਈ ਕਿਹਾ, ਨੇ ਮਾਫੀ ਮੰਗੀ ਹੈ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਰਣਜੀਤਪਾਲ ਸਿੰਘ ਜੀ ਰਣੀਆਂ, ਉਹ ਮੰਚ ਤੇ ਆ ਜਾਣ। ਔਰ ਉਸ ਤੋਂ ਬਾਅਦ ਖਣਮੁੱਖ ਭਾਰਤੀ ਜੀ ਪੱਤੋ ਵਾਲੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਨੇੜੇ ਰਹਿਣ। ਔਰ ਸਾਰੇ ਹੀ ਇੱਥੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਮੌਜੂਦ ਨੇ, ਸਰਦਾਰ ਤਰਸੇਮ ਸਿੰਘ ਜੀ ਰਤੀਆਂ, ਸਰਦਾਰ ਗੁਰਮੇਲ ਸਿੰਘ ਜੀ ਸੰਗਤਪੁਰਾ, ਸਰਦਾਰ ਸੁਖਪ੍ਰੀਤ ਸਿੰਘ ਜੀ ਰੋਡੇ, ਬੀਬੀ ਨਰਿੰਦਰ ਕੌਰ ਜੀ ਰਣੀਆਂ ਔਰ ਬੀਬੀ ਜਸਵਿੰਦਰ ਕੌਰ ਝੰਡਿਆਣਾ, ਉਹਨਾਂ ਦੀ ਵੀ ਇੱਥੋਂ ਹਾਜ਼ਰੀ ਲਵਾਉਣਾ। ਔਰ ਬੇਨਤੀ ਕਰਦਾ ਸਰਦਾਰ ਰਣਜੀਤਪਾਲ ਸਿੰਘ ਜੀ ਰਣੀਆਂ ਨੂੰ ਕਿ ਆ।
ਧੰਨ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚੇ ਹੋਏ ਸ਼੍ਰੋਮਣੀ ਅਕਾਲੀਦਲ ਦੀ ਰੈਲੀ ਦੇ ਵਿੱਚ ਸ਼੍ਰੋਮਣੀ ਅਕਾਲੀਦਲ ਦੀ ਸਾਰੇ ਹੀ ਸੀਨੀਅਰ ਲੀਡਰਸ਼ਿਪ, ਸਾਰੇ ਹੀ ਦਰਜਾ ਪਰ ਦਰਜਾ ਲੀਡਰ ਸਾਹਿਬਾਨ ਅਤੇ ਸ਼੍ਰੋਮਣੀ ਅਕਾਲੀਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਜੋ ਇਹ ਰੈਲੀ ਕਰਨ ਜਾ ਰਹੇ ਹਾਂ, 11-12 ਸਾਲਾਂ ਬਾਅਦ ਅੱਜ ਆਪਣੀ ਰੈਲੀ ਹੋਈ ਹੈ, ਜੋ ਸਾਰਾ ਬਹੁਤ ਹੀ ਭਰਵਾਂ ਇਕੱਠ ਹੈ। ਮੈਂ ਤਾਂ ਸਾਰਿਆਂ ਨੂੰ ਪਤਾ ਹੀ ਆ ਆਪਾਂ ਨੂੰ, ਜੋ ਕੰਮ ਅੱਜ ਤਾਈਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੇ ਵਿੱਚ ਹੋਏ ਆ, ਜੋ ਕਿਸੇ ਤੋਂ ਨਹੀਂ ਹੋਏ। ਇਹ ਤੋਂ ਪਹਿਲਾਂ ਕੈਪਟਨ ਸਾਹਿਬ ਦੀ ਸਰਕਾਰ ਬਣੀ, ਝੂਠ ਮਾਰ ਕੇ ਕੀਤਾ ਡੱਕਾ ਨਹੀਂ। ਇਸੇ ਤਰ੍ਹਾਂ ਹੀ ਜੋ ਹੁਣ ਸਰਕਾਰ ਚੱਲ ਰਹੀ ਹੈ, ਇਹਨਾਂ ਨੇ ਵੀ ਜੋ ਝੂਠੇ ਲਾਰੇ ਲਾਏ, ਕੰਮ ਕੋਈ ਨਹੀਂ ਕੀਤਾ। ਮੈਂ ਸਾਡੇ ਸਰਕਲ ਰਣੀਆਂ ਵੱਲੋਂ ਅਤੇ ਸਾਰੇ ਹੀ ਇੱਥੇ ਪਹੁੰਚੇ ਹੋਏ ਵਰਕਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੁਣ ਮੈਂ ਬੇਨਤੀ ਕਰੂੰਗਾ ਖਣਮੁੱਖ ਭਾਰਤੀ ਜੀ ਪੱਤੋ ਵਾਲੇ, ਉਹ ਆ ਕੇ 2 ਮਿੰਟ ਵਾਸਤੇ ਸੰਗਤਾਂ ਨਾਲ ਫਤਿਹ ਦੀ ਸਾਂਝ ਕਰਨਗੇ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀਦਲ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਮੋਗੇ ਜ਼ਿਲ੍ਹੇ ਦੇ ਇਤਿਹਾਸਕ ਨਗਰ, ਤਿੰਨ ਪਾਤਸ਼ਾਹੀਆਂ ਦੀ 12 ਸਾਲਾਂ ਬਾਅਦ ਇਸ ਤਖ਼ਤਪੁਰੇ ਦੀ ਧਰਤੀ ਦੇ ਉੱਤੇ ਹੋ ਰਹੀ ਆ। ਸਾਰਿਆਂ ਨੂੰ ਵਧਾਈ ਦਿੰਦਾ ਤੇ ਮਿੱਤਰੋ, 1 ਮਿੰਟ ਹੀ ਲੈਣਾ ਹੈ, ਕਿਉਂਕਿ ਸਾਰਿਆਂ ਨੇ ਨਜ਼ਾਰਾ ਦੇਖ ਲਿਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਤੇ ਹੁਣ ਤਾਂ ਇਹ ਨੰਗੇ ਵੀ ਹੋ ਗਏ ਆ। ਆਪ ਤੇ ਕਾਂਗਰਸ ਦਾ ਜਿਹੜਾ ਫਿਕਸ ਮੈਚ ਸੀ, ਉਹ ਸਾਰਿਆਂ ਦੇ ਵਿੱਚ ਉਜਾਗਰ ਹੋ ਗਿਆ। ਕਾਂਗਰਸ ਨੇ ਸਾਰੀ ਵੋਟ ਆਪ ਨੂੰ ਪਾਈ ਆ, ਤੁਹਾਨੂੰ ਪਤਾ ਹੀ ਆ। ਇਹਨਾਂ ਨੂੰ ਕਿਸੇ ਨੂੰ 2000 ਪਈ, ਕਿਸੇ ਨੂੰ 5000 ਪਈ ਆ, ਤੇ ਅੱਜ ਤਾਂ ਇਹ ਨੰਗੇ ਹੋ ਗਏ ਆ। ਮੈਂ ਬੇਨਤੀ ਕਰਦਾ, ਆਉਣ ਵਾਲਾ ਸਮਾਂ ਜਿਹੜਾ ਆਪਾਂ ਸਮਝ ਕੇ 2024 ਦੇ ਵਿੱਚ, ਮੈਂ ਜਿੱਥੇ ਸਾਰਿਆਂ ਨੂੰ ਵਧਾਈ ਦਿੰਦਾ, ਉੱਥੇ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਕਿਉਂਕਿ ਸ਼੍ਰੋਮਣੀ ਅਕਾਲੀਦਲ ਦੇ ਬਿਨਾਂ ਕੋਈ ਵੀ ਜਿਹੜੀ ਸਾਂਝ ਆ, ਮੈਂ ਪੰਜਾਬ ਦੀ ਬ੍ਰਾਹਮਣ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਗੱਲ ਫਖਰ ਨਾਲ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀਦਲ ਆ ਜਿਹੜਾ ਇੱਕ ਭਾਈਚਾਰਕ ਸਾਂਝ ਬਣਾਉਂਦਾ। ਇਹ ਤੋਂ ਬਿਨਾਂ ਸਾਂਝ ਵਾਲਾ ਪਾਰਟੀਆਂ ਸਾਰੀਆਂ ਆਪਦੇ ਵਿੱਚ ਵੰਡ ਕੇ ਰੱਖਦੀਆਂ, ਇਹ ਸਾਂਝ ਸ਼੍ਰੋਮਣੀ ਅਕਾਲੀਦਲ ਨੇ ਬਣਾਈ ਆ। ਸਾਡਾ ਤੁਹਾਡਾ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਦਾ ਇਸ ਨਗਰ ਤੋਂ ਸਰਪੰਚ ਗੁਰਮੇਲ ਸਿੰਘ ਜੀ ਤਖ਼ਤੂਪੁਰਾ, ਜੋ ਕਿ ਬਹੁਤ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਸਾਰੀ ਟੀਮ ਦੇ ਨਾਲ ਇੱਥੇ ਤਿਆਰੀ ਕਰਾ ਰਹੇ ਆ, ਉਹਨਾਂ ਨੂੰ ਬੇਨਤੀ ਕਰਾਂਗੇ ਆਏ ਹੋਏ ਸੰਗਤ ਨੂੰ ਤੇ ਪਤਵੰਤਿਆਂ ਨੂੰ ਜੀ ਆਇਆਂ ਕਹਿਣਗੇ। ਸਰਦਾਰ ਗੁਰਮੇਲ ਸਿੰਘ ਜੀ।
ਬਹੁਤ ਹੀ ਮੁਕੱਦਸ ਸਥਾਨ ਤੇ ਪਹੁੰਚੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਡੇ ਚਾਰੇ ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਸਾਹਿਬ ਤੇ ਸਟੇਜ ਦੇ ਸਾਹਮਣੇ ਜੁੜ ਬੈਠੀ ਬਹੁਤ ਵੱਡੀ ਗਿਣਤੀ ਵਿੱਚ ਗੁਰੂ ਰੂਪ ਗੁਰਸੰਗਤ ਜੀਓ, ਫਤਿਹ ਅਰਜ਼ਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਪ੍ਰਧਾਨ ਜੀਆਂ ਨੂੰ ਤੇ ਉਹਨਾਂ ਦੀ ਟੀਮ ਨੂੰ, ਆਪ ਸਾਰੀ ਸੰਗਤ ਨੂੰ, ਸਾਰੇ ਸਰਕਲ ਪ੍ਰਧਾਨਾਂ ਦੀ ਤਰਫੋਂ, ਖਾਸ ਕਰਕੇ ਇਸ ਨਗਰ ਦੀ ਤਰਫੋਂ ਜੀ ਆਇਆਂ ਕਹਿਣਾ। ਸਿਰਫ ਮੈਂ ਪਿਛਲੇ ਸਾਲ ਬਾਈ ਬਲਜਿੰਦਰ ਜੀ ਨਾਲ ਸਨ, ਪ੍ਰਧਾਨ ਜੀ ਨੂੰ ਮਿਲਿਆ ਪਿਛਲੀ ਲੋਹੜੀ ਤੋਂ 2 ਦਿਨ ਪਹਿਲਾਂ, ਤੇ ਇਹਨਾਂ ਨੂੰ ਮੈਂ ਗਿਲਾ ਨੁਮਾ ਉਲਾਂਭਾ ਨੁਮਾ ਬੇਨਤੀ ਕੀਤੀ ਸੀ ਵੀ ਪ੍ਰਧਾਨ ਜੀ, ਤੁਸੀਂ ਸਾਡੇ ਨਗਰ ਨੂੰ ਵਿਸਾਰਤਾ, ਇੰਨੇ ਚਿਰ ਹੋ ਗਿਆ ਕੋਈ ਕਾਨਫਰੰਸ ਨਹੀਂ ਕੀਤੀ। ਇਹਨਾਂ ਨੇ ਪਿਛਲੇ ਸਾਲ ਹੀ ਹਦਾਇਤ ਕਰਤੀ ਸੀ ਵੀ ਆਉਣ ਵਾਲੇ ਸਾਲ ਆਪਾਂ ਬਹੁਤ ਵੱਡੀ ਭਾਰੀ ਕਾਨਫਰੰਸ ਉੱਥੇ ਕਰਾਂਗੇ। ਉਸ ਵਾਅਦੇ ਤੇ ਖਰੇ ਉਤਰੇ ਨੇ। ਦੁਬਾਰਾ ਫੇਰ ਮੈਂ ਪ੍ਰਧਾਨ ਜੀਆਂ ਨੂੰ, ਉਹਨਾਂ ਦੇ ਨਾਲ ਆਈ ਸਾਰੀ ਟੀਮ ਨੂੰ ਤੇ ਬਹੁਤ ਹੀ ਵੱਡੀ ਗਿਣਤੀ ਵਿੱਚ ਪਹੁੰਚੀ ਸੰਗਤ ਨੂੰ ਇਸ ਨਗਰ ਦੀ ਤਰਫੋਂ ਜੀ ਆਇਆਂ ਕਹਿੰਦਾ ਹੋਇਆ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।